ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਛੇ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣਾ ਬਈ ਚੈੱਕ ਪਾਸ ਆ ਤੇ ਪੰਜ ਹੀਪਰ ਨੇ, ਟੌਪ ਕਲਾਸ ਆ। ਤੇ ਫਾਰਮ ਚੋਂ ਜਿਹੜੀ ਵੀਡੀਓ ਕਵਰ ਕਰਨ ਲੱਗੇ ਆ, ਬਾਈ ਦਾ ਫਾਰਮ ਇੱਧਰਲੀ ਸਾਈਡ ਬਈ ਸ਼ੈੱਡ ਪਾਇਆ ਵਾ। ਗਾਵਾਂ ਬਾਈ ਕੋਲੇ ਬਹੁਤ ਚੰਗੀਆਂ, ਚੰਗੀ ਬਰੀਡ ਵਾਲੀਆਂ ਗਾਵਾਂ, ਚੰਗੀ ਬਰੀਡ ਤੇ ਬਾਈ ਕੰਮ ਕਰਦਾ, ਬਹੁਤ ਚੰਗੀਆਂ ਵੱਛੀਆਂ ਲਿਆਉਂਦਾ, ਬਰੀਡ ਵਾਲੀਆਂ ਵੱਛੀਆਂ ਲਿਆਉਂਦਾ ਬਾਈ। ਤੇ ਮੁੱਲ ਵੀ ਬਾਈ ਦੇ ਜਮਾ ਜਾਇਜ਼ ਹੁੰਦੇ ਆ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ। ਮੋਬਾਈਲ ਨੰਬਰ ਬੋਲਿਓ ਜੀ। ਚੁਰਾਨਵੇਂ ਛੇ ਸੌ ਚੁਰੰਜਾ
ਚੁਰੰਜਾ ਬਾਈ ਅੱਠ ਸੌ ਸੰਤਾਲੀ।
ਬਾਈ ਅੱਠ ਸੌ ਸੰਤਾਲੀ ਇਹ ਬਾਈ ਦਾ ਕੰਟੈਕਟ ਨੰਬਰ ਆ, ਨੋਟ ਕਰ ਲਓ, ਸਕਰੀਨ ਤੇ ਚੱਲ ਰਿਹਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਕੰਮ ਕਾਰ?
ਡਾਕਟਰ ਕੰਮ ਬਹੁਤ ਵਧੀਆ ਚੱਲੀ ਜਾਂਦਾ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਡਾਕਟਰ, ਬਹੁਤ ਬਹੁਤ ਵਧੀਆ।
ਠੀਕ ਆ, ਮਾਲ ਚੰਗਾ ਹੁੰਦਾ, ਸਾਫ ਸੁਥਰਾ ਹੁੰਦਾ ਨਾ?
ਉਹ ਚੀਜ਼ ਦਾ ਰਿਜ਼ਲਟ ਆਇਆ ਆਪਣੇ ਕੋਲੇ।
ਠੀਕ ਆ,
ਹਜੇ ਵੀ ਉਹ ਬੱਸਾਂ ਦੇ ਆਪਾਂ ਨੂੰ ਫੋਨ ਆਈ ਜਾਂਦੇ ਆ।
ਠੀਕ ਆ ਬਾਈ,
ਫੋਟੋਆਂ ਵਾਲਿਆਂ ਦੇ ਤਾਂ ਮੈਨੂੰ ਐ ਲੱਗਦਾ ਵੀ ਹੱਥ ਨੂੰ ਪੰਜਾਹ ਫੋਨ ਆ ਜਾਂਦੇ ਆਪਾਂ ਨੂੰ, ਫੋਟੋਆਂ ਪਾ ਦਿਓ।
ਠੀਕ ਆ।
ਫੋਟੋਆਂ ਪਾਉਣ ਦਾ ਆਪਣੇ ਕੋਲ ਟਾਈਮ ਨਹੀਂ ਹੁੰਦਾ, ਮਾਲ ਆਪਣਾ ਸੇਲ ਹੋ ਜਾਂਦਾ।
ਹੂੰ, ਸਹੀ,
ਹਾਂ, ਹੁਣ ਆਪਣਾ ਅੱਜ ਕੋਲ ਸਾਰਾ ਮਾਲ ਅੱਜ ਫੇਰ ਨਵਾਂ ਆਇਆ ਆਪਣੇ ਕੋਲੇ।
ਠੀਕ ਆ ਬਾਈ।
ਹਾਂ, ਜਿਹੜੀ ਆਪਾਂ ਪਰਸੋਂ ਪਾਈ ਸੀ, ਉਹ ਸਾਰਾ ਮਾਲ ਸੇਲ ਹੋ ਗਿਆ ਆਪਣਾ।
ਇੱਕ ਗੱਭਣਾ ਵੱਛੀ ਹੈ ਨਾ, ਟੌਪ ਕਲਾਸ।
ਹਾਂ ਡਾਕਟਰ, ਗੱਭਣ ਬੱਸੀ ਦਿਖਾਉਣੀ ਹੈ, ਦੰਦੋਂ ਖੀਰੀ, ਫਾਰਮ ਵਾਲੀ ਬੱਸੀ ਪੂਰੀ ਪਲੀ ਵੀ, ਜਿੰਨੀ ਵੀ ਬੱਸੀ ਕਹੇ ਕੋਈ ਚੰਗੀ ਆ, ਸਾਰਾ ਡਾਟਾ ਮਿਲੂ ਇਹ ਬੱਸੀ ਦਾ।
ਠੀਕ ਆ। ਹੂੰ, ਮੁੱਲ ਜਾਇਜ਼ ਹੋਊ ਪਹਿਲਾਂ ਵਾਂਗੂ?
ਜਮਾਂ ਡਾਕਟਰ ਅੱਗੇ ਵੀ ਜਾਇਜ਼ ਕਰਦੇ ਆ, ਤਾਂ ਹੀ ਮਾਲ ਵਿਕਦਾ, ਤੇ ਮੁੱਲ ਅੱਜ ਵੀ ਜਮਾਂ ਆਪਾਂ ਜਾਇਜ਼ ਹੀ ਰੱਖਣੇ ਆ।
ਹੂੰ ਹੂੰ, ਠੀਕ ਆ ਬਾਈ,
ਹਾਂ, ਤਾਂ ਹੀ ਆਪਣੇ ਕੋਲੋਂ ਬੰਦੇ ਲੈ ਕੇ ਜਾਂਦੇ ਆ।
ਸਹੀ ਗੱਲ ਆ।
ਹਾਂ, ਜਾਇਜ਼ ਰੇਟ ਹੁੰਦਾ, ਬਰੀਡ ਆਪਣੀ ਇੱਕ ਨੰਬਰ ਹੋਊ।
ਗੱਭਣ ਤੋਂ ਹੀ ਸ਼ੁਰੂ ਕਰ ਲਈਏ।
ਹਾਂਜੀ, ਗੱਭਣ ਤੋਂ ਕਰ ਲਓ।
ਕਿੰਨੇ ਟਾਈਮ ਦੀ ਗੱਭਣ?
ਇਹ ਡਾਕਟਰ ਪੰਜ ਮਹੀਨਿਆਂ ਦੀ ਚੈੱਕ ਪਾਸ ਹੈ।
ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ, ਆਪਣੀ ਕਰਾਈ ਵੀ ਅਗਲਾ ਆਪਦੀ ਕਰਾ ਲੇ।
ਹਾਂ ਹਾਂ, ਆਪਣੀ ਡਾਕਟਰ ਕਰਾਈ ਵੀ ਆ, ਠੰਡਾ ਟੀਕਾ ਲਵਾਇਆ ਵਾ।
ਹੂੰ, ਠੀਕ ਆ,
ਕਿਹਨੇ ਆਪਾਂ ਤੋਂ ਖਰੀਦਣੇ ਉਹ ਆਪਣੇ ਘਰੇ ਚੈੱਕ ਕਰਾ ਲਿਆ, ਆਪਣੇ ਘਰੇ ਗਾਰੰਟੀ ਆ ਗੱਭਣ ਪਸ਼ੂ ਦੀ ਬਈ, ਗੇਟੋਂ ਬਾਹਰ ਕੋਈ ਗਾਰੰਟੀ ਨਹੀਂ।
ਠੀਕ ਆ। ਹੂੰ, ਓਕੇ ਬਾਈ, ਠੀਕ ਹੈ ਬਾਈ।
ਠੀਕ ਆ ਨਾ? ਆਪਣੇ ਘਰੋਂ ਚੈੱਕ ਕਰਾ ਕੇ ਕੋਈ ਬਾਈ ਮਰਜ਼ੀ ਲੈ ਜੇ, ਆਪਣੀ ਗਾਰੰਟੀ ਆ, ਗੇਟੋਂ ਬਾਹਰ ਨਹੀਂ ਡਾਕਟਰ ਆਪਣੀ।
ਹੂੰ, ਸਹੀ ਗੱਲ ਆ ਬਾਈ ਦੀ। ਬਾਈ ਦੀ ਬਾਈ ਦੇ ਕਿੱਲੇ ਤੇ ਚੈੱਕ ਕਰਵਾ ਕੇ ਫੇਰ ਖੋਲਿਓ ਕਿ ਨਹੀਂ ਬਾਈ?
ਹਾਂ, ਆਪਾਂ ਬਾਈ ਕਰਾ ਕੇ ਲਿਆਏ ਆ, ਤੇ ਬੱਸੀ ਚੰਗੀ ਐ ਇੰਨੀ ਕਿ ਜਿੰਨੀ ਵੀ ਕਹਿ ਦੇ।
ਹੂੰ, ਸਹੀ ਆ ਬਾਈ। ਤੇ ਦੰਦਾਂ ਚੋਂ ਕਿਵੇਂ ਆ ਬਾਈ? ਦੰਦਾਂ ਚੋਂ?
ਦੰਦਾਂ 'ਚ ਵੀ ਡਾਕਟਰ ਆਪਾਂ ਦਿਖਾਵਾਂਗੇ, ਖੀਰੀ ਆ ਦੰਦੋਂ।
ਠੀਕ ਆ ਬਾਈ,
ਇੱਕ ਦੰਦ ਨੇ ਰਾਤ ਛਿੱਟਿਆ, ਉਹ ਵੀ ਆਪਾਂ ਦਿਖਾਉਣਾ ਹੈਗਾ, ਆਪਾਂ ਉਹ ਲੁਕਾਉਣਾ ਨਹੀਂ।
ਠੀਕ ਆ, ਠੀਕ ਆ ਬਾਈ।
ਹਾਂ ਬਸ ਓਏ, ਕੱਦ ਦੇਖ ਡਾਕਟਰ ਬੱਸੀ ਦਾ, ਕੈਮਰਾ ਮਾਰੀ ਮੜਾ ਜਾ, ਦੇਖ ਬੱਸੀ ਖੜਨੀ ਖੁੜਨੀ ਡਾਕਟਰ ਸਾਰਾ ਕੁਝ ਮਿਲੂਗਾ।
ਹੂੰ, ਫਲੀ ਵੀ ਫੁੱਲ ਫੁੱਲ ਕੱਦ, ਫੁੱਲ ਬਰੀਡ ਬਾਈ। ਲੈ ਸਾਰਾ ਬਾਈ ਕੋਲ ਇਹਦਾ ਰਿਕਾਰਡ ਵੀ ਹੈਗਾ, ਬਾਈ ਕਹਿੰਦਾ ਸਾਰਾ ਰਿਕਾਰਡ ਮਿਲ ਜੂ। ਵੈਸੇ ਤਾਂ ਰਿਕਾਰਡ ਬਾਈ ਕਹਿੰਦਾ ਆਪਾਂ ਦੱਸਦੇ ਕੋਈ ਨਹੀਂ, ਠੀਕ ਆ ਕਿ ਨਹੀਂ?
ਹਾਂ ਨਾ, ਆਪਾਂ ਦੱਸਦੇ ਨਹੀਂ ਹੁੰਦੇ।
ਚਲੋ ਜਿੱਥੋਂ ਲਈ ਆ ਉੱਥੋਂ ਬਾਈ ਉਹਨਾਂ ਨੂੰ ਰਿਕਾਰਡ ਇਹਦਾ ਮਿਲਿਆ ਹੈਗਾ।
ਹਾਂ, ਆਪਾਂ ਬਈ ਉੱਥੋਂ ਪੁੱਛ ਕੇ ਆਏ ਆ, ਉਹ ਚੀਜ਼ ਆਪਾਂ ਦਿਖਾ ਦੱਸ ਦਿਆਂਗੇ ਅਗਲੇ ਨੂੰ।
ਬਾਈ ਕਹਿੰਦਾ ਚੱਲ ਕੋਈ ਚੱਕਰ ਨਹੀਂ। ਹੂੰ,
ਇੱਕ ਦੰਦ ਰਾਤ ਸਿੱਟਿਆ ਆਪਣੇ ਕੋਲੇ, ਜਦੋਂ ਆਪਾਂ ਬੱਸੀ ਦਾ ਸੌਦਾ ਮਾਰਿਆ ਉਦੋਂ ਦੰਦੋਂ ਖੀਰੀ ਸੀ, ਉਹ ਇੱਕ ਦੰਦ ਡਿੱਗਿਆ, ਦਿਖਾ ਦੇ ਟਿਕਾ ਕੇ।
ਠੀਕ ਆ। ਇੱਕ ਦੰਦ ਰਾਤ ਸੱਟ ਗਈ ਹਨਾ।
ਹਾਂ, ਆਪਾਂ ਲੁਕਾਉਣਾ ਨਹੀਂ, ਅੱਗੇ ਵੀ ਨਹੀਂ ਲੁਕਾਉਂਦੇ, ਆਪਾਂ ਦੱਸ ਕੇ ਦੇਣੇ।
ਹੂੰ, ਸਹੀ ਆ ਬਾਈ। ਹੂੰ, ਆਏ ਖੀਰੀ ਆ।
ਖੀਰ ਕੋਈ ਮੰਨ ਬੱਸੀ ਨੂੰ ਤੂੰ ਇਹਨੂੰ।
ਹੂੰ, ਖੀਰੀ ਮੰਨ। ਫੇਸ ਦੀ ਬਿਊਟੀ ਬੋਦੀ ਪੂਰੀ ਚੰਗੀ, ਪਲੀ ਵੀ ਫੁੱਲ, ਪੂਰਾ ਵਜਨ।
ਕੱਦ ਵਾਲਾ ਤਾਂ ਡਾਕਟਰ ਯਾਰ ਸਿਰਾ ਹੋਇਆ ਪਿਆ ਬੱਸੀ ਦਾ। ਦੇਖ ਬੱਸੀ ਮਾਰ ਜਾਂ ਦੜੰਗੇ, ਦੇਖ ਬੱਸੀ ਭਲਵਾਨ ਨਾਲ ਕੀ ਬੱਸੀ ਡਾਕਟਰ
ਲੈ ਮੈਂ ਕਹਿੰਦਾ ਪੂਰੀ ਮਾਸੀ ਦੀ ਕਰਦੀ ਆ ਯਾਰ, ਝੋਲੀ ਝਾਲੀ ਦੇਖ ਹਨਾ।
ਝੋਲੀ ਇੰਨੀ ਚੰਗੀ ਲੱਗੀ ਵੀ ਐ, ਗੁਲਾਬੀ ਥਣ ਲੱਗਿਆ ਵਾ, ਜਿੰਨਾ ਵੀ ਚੰਗੀ ਬੱਸੀ ਨੂੰ ਕਹੇ ਤੇ ਉਹਨੂੰ ਹੀ ਚੰਗੀ ਐ।
ਹੂੰ ਕਿੰਨੀ ਕੁ ਉਮੀਦ ਕਰਦੇ ਹੋ ਮੂਹਰੇ ਰੁੱਤ ਵੀ ਚੰਗੀ ਹੁੰਦੀ ਆ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਡਾਕਟਰ ਗਿਆਰ੍ਹਵੇਂ ਮਹੀਨੇ 'ਚ ਬੱਸੀ ਨੇ ਸੂਣਾ, ਗਿਆਰ੍ਹਵੇਂ ਮਹੀਨੇ 'ਚ ਇੰਨੀ ਡਿਮਾਂਡ ਹੁੰਦੀ ਆ ਪਹਿਲਣ ਬੱਸੀ ਦੀ ਜਿੰਨੀ ਵੀ ਆਪਾਂ ਕਹਿ ਦਈਏ।
ਹੂੰ ਸਹੀ ਗੱਲ ਆ ਬਾਈ,
ਫਾਰਮ ਵਾਲੀ ਬੱਸੀ ਤਾਂ ਉਦੋਂ ਤੋਂ ਐ ਮੰਨ ਲਓ ਵੀ ਨਿਕਲਦੀ ਨਹੀਂ ਗਿਆਰ੍ਹਵੇਂ ਮਹੀਨੇ 'ਚ, ਹਾਂ ਆਉਂਦੀ ਨਹੀਂ।
ਕਿਉਂ ਹੁੰਦੀ ਹੀ ਨਹੀਂ ਬਾਈ, ਉਦੋਂ ਤਾਂ ਨਾ ਰੁੱਤ ਹੀ ਬਹੁਤ ਚੰਗੀ ਹੁੰਦੀ ਆ ਉਹ।
ਤੇ ਬਾਕੀ ਡਾਕਟਰ ਯਾਰ ਇਹ ਚੀਜ਼ਾਂ ਤਾਂ ਕੋਈ ਵੇਚਦਾ ਨਹੀਂ, ਚੱਲ ਮਜਬੂਰੀ 'ਚ ਬੰਦੇ ਵੇਚਦੇ, ਅੱਗੇ ਵੀ ਆਪਾਂ ਦੱਸਦੇ ਆ।
ਹੂੰ ਸਹੀ ਗੱਲ ਆ। ਹੂੰ
ਤੇ ਥਣ ਇੰਨਾ ਚੰਗਾ ਲੱਗਾ, ਬਲਾਂ ਵਾਲੀ ਝੋਲੀ ਆ।
ਬਾਈ ਝੋਲੀ ਦੇਖ ਇੱਕ ਨੰਬਰ ਆ, ਪੂਰੀ ਪਲੀ ਵੀ ਬਰੀਟ, ਲੰਮੀ ਲੰਮੇ ਫੁੱਲ ਥਣ ਝੋਲੀ ਚੈੱਕ ਕਰਵਾਉਂਦੇ ਆ ਨੇੜ ਤੋਂ, ਬਲ ਬੁਲ ਪੂਰੇ ਆ ਕਰਮਾਂ ਵਾਲੀ।
ਹਾਂ ਆਇਆ ਥਣ ਦਿਖਾਏ ਟਿਕਾ ਕੇ ਡਾਕਟਰ, ਹਾਂ ਟਿਕਾ ਕੇ ਟਿਕਾ ਕੇ ਡਾਕਟਰ, ਬਲਾਂ ਵਾਲੀ ਝੋਲੀ ਆ ਡਾਕਟਰ।
ਲੈ ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਗੁਲਾਬੀ।
ਹਾਂ ਇਹ ਮਾਂ ਦਾ ਬਿਆਲੀ ਲੀਟਰ ਦਾ ਰਿਕਾਰਡ ਦੱਸਿਆ ਮਾਲਕਾਂ ਨੇ।
ਠੀਕ ਆ ਬਾਈ।
ਹਾਂ ਤੇ ਬਾਕੀ ਬੱਸੀ ਆਪ ਬੋਲਦੀ ਆ, ਆਪਣੇ ਬੋਲਣਾ ਨਹੀਂ ਬੜਾ ਬਣਦਾ।
ਹੂੰ ਸਹੀ ਗੱਲ ਆ ਬਾਈ।
ਬੱਸੀ ਦਾ ਤੋਰਾ ਦੇਖ, ਪੈਠ ਪੁੜਾ
ਹੂੰ ਪਲੀ ਵੀ ਬਾਹਲੀ ਆ ਕਰਮ ਵਾਲੀ, ਖੜਨੀ ਖੁੜਨੀ ਚੈੱਕ ਕਰੋ ਕਰਮ ਵਾਲੀ ਦੀ। ਲੈ ਤੋਂ ਪੱਧਰ ਆ ਜਮਾਂ ਬਾਈ।
ਦੇਖ ਡਾਕਟਰ, ਪਿੱਛੇ ਚੌੜੀ ਭੋਰਾ ਦੇ ਟੂਹੀ ਦੇਖੀ, ਕੱਦ ਮੇਰਾ ਛੇ ਫੁੱਟ ਆ, ਸਾਢੇ ਪੰਜ ਫੁੱਟ ਬੱਸੀ ਦਾ ਕੱਦ ਆ, ਫੀਤੇ ਵਾਲਾ, ਫੀਤੇ ਵਾਲਾ ਕੱਦ ਆ ਡਾਕਟਰ।
ਹੂੰ ਸਹੀ ਗੱਲ ਆ। ਹੂੰ ਛੇ ਫੁੱਟ ਬਾਈ ਦਾ ਕੱਦ ਆ, ਸਹੀ ਗੱਲ ਆ। ਹੂੰ ਬਾਕੀ ਪਲੀ ਵੀ ਬਾਹਲੀ ਆ ਯਾਰ ਹਨਾ ਕਰਮ, ਤੇ ਸੁਭਾਅ ਇੰਨਾ ਕੁ ਠੰਡਾ ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨੀ।
ਹਾਂ ਖੀਰੀ ਬੱਸੀ ਦਾ ਪਲੀ ਵੀ ਦਾ ਡਾਕਟਰ ਯਾਰ ਇੰਨਾ ਮਹਾ ਜਿੱਥੇ ਮਰ ਯਾਰ ਜਿਵੇਂ ਮਰਜੀ ਪੜੋਸੀ ਹੈ, ਚਾਹੇ ਕੱਛ 'ਚ ਲੈ ਕੇ ਖੜ ਜਾ ਬੱਸੀ ਨੂੰ, ਇਹ ਮਾਰਨਾ ਨਹੀਂ, ਕੁਛ ਨਹੀਂ ਕਹਿਣਾ।
ਹੂੰ ਉਧਰ ਨੂੰ ਆ ਕਰੇ ਮਾੜੀ। ਹੂੰ ਉਧਰ ਨੂੰ ਲੈ ਚੱਲ ਮਾੜੀ।
ਹਾਂ ਕੁਛ ਵੀ ਨਹੀਂ ਕਹਿਣਾ ਬੱਸੀ ਨੇ।
ਹਾਂ ਪਿੱਛੇ ਤੋਂ ਦੇਖੀ ਚੌੜੀ ਚੂੜੀ ਪੂਰੀ ਆ ਹਨਾ।
ਮਾ ਡਾਕਟਰ ਬਾਹਲੀ ਬੱਸੀ ਮੱਲੀ ਵੀ ਆ, ਬੱਸੀ ਨੂੰ ਜਿੰਨੀ ਸਲਾਹੀ ਆ ਉਨੀ ਥੋੜੀ ਆ ਦੇਖ ਬੱਸੀ।
ਹੂੰ ਪਲੀ ਵੀ ਆ ਪੂਰੀ। ਹੂੰ ਪੂਰੀ ਸ਼ੌਂਕ ਨਾਲ ਸਾਂਭੀ ਵੀ ਆ, ਇਹ ਜੀ ਗੱਲ ਨੀ।
ਹਾਂ ਸੌਂਕਣਾ ਭਾਲੀ ਵੇ ਡਾਕਟਰ ਬੱਸੀ।
ਹੂੰ ਤੇ ਮੁੱਲ ਫਿਰ ਜਾਇਜ਼ ਜਿਹਾ ਮੁੱਲ ਇਹਦਾ ਕੀ?
ਆ ਡਾਕਟਰ ਮੁੱਲ ਜਾਇਜ਼ ਕਰਾਂਗੇ, ਫੋਨ ਤੇ ਕਰਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਜਮਾ ਖਿੱਚ ਕੇ ਰੱਖਾਂਗੇ।
ਹਾਂ ਹਾਂ ਫੋਨ ਤੇ ਕਰਾਂਗੇ, ਦੇਖ ਲੈ ਬੱਸੀ ਲੈ ਦੜੰਗੇ ਲਾਉਂਦੀ ਆ।
ਹੂੰ ਜਾਇਜ਼ ਮੁੱਲ ਹੋ, ਬਾਹਲਾ ਮੁੱਲ ਨਹੀਂ ਕਰਦੇ। ਹੂੰ ਕਿਆ ਬਾਤ, ਪਲੀ ਵੀ ਫੁੱਲ ਆ ਬਾਈ।
ਹਾਂ ਹਾਂ ਗਿਆਰ੍ਹਵੇਂ ਮਹੀਨੇ ਚ ਡਾਕਟਰ ਸੂਣਾ ਬੱਸੀ ਨੇ, ਪੰਜ ਮਹੀਨਿਆਂ ਦੀ ਆਪਣੀ ਚੈੱਕ ਪਾਸ ਕਰਾਈ ਆ।
ਠੀਕ ਆ।
ਜਿਹੜੇ ਭਰਾ ਨੇ ਸੌਦਾ ਕਰਨਾ ਹਨਾ ਆਪਣੇ ਘਰੇ ਕਰਾ ਕੇ ਲੈ ਜੀ।
ਹੂੰ ਠੀਕ ਆ ਬਾਈ, ਸਹੀ ਆ ਬਾਈ।
ਅੱਗੇ ਤੋਂ ਪੈਸੇ ਲਾਉਣੇ ਆ ਬੰਦੇ ਨੇ, ਤਸੱਲੀ ਕਰਾਉਣੀ ਬਈ ਜ਼ਰੂਰੀ ਆ।
ਹੂੰ ਜਮਾ ਜ਼ਰੂਰੀ ਆ ਬਾਈ।
ਹਾਂ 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 ਆਪਣਾ ਉਹ ਕੰਮ ਨਹੀਂ ਵੀ ਝੂਠ ਮਾਰੀ ਅੱਗੇ ਹੈ।
ਹੂੰ ਖੋਲੇ ਫੇਰ ਅਗਲਾ ਆਪਣੇ ਕਿੱਲੇ ਤੋਂ ਫੇਰ ਖੋਲੇ, ਪਹਿਲਾਂ ਚੈੱਕ ਕਰੋ।
ਹਾਂ ਆਪਾਂ ਬਈ ਚੈੱਕ ਕਰਾ ਕੇ ਲਿਆਏ, ਕਦੋਂ ਆਪਾਂ ਪੈਸੇ ਦੇ ਕੇ ਆਏ, ਆਪਾਂ ਕਰਾ ਕੇ ਲਿਆਏ ਆ, ਅਗਲਾ ਵੀ ਕਰਾ ਕੇ ਲੈ ਕੇ ਜਾਵੇ ਯਾਰ, ਜਦੋਂ ਇੰਨੇ ਪੈਸੇ ਲਾਉਣੇ ਆ, ਬੱਚੀ ਇੰਨੀ ਚੰਗੀ ਆ।
ਹੂੰ ਸਹੀ ਆ ਬਾਈ। ਹੂੰ ਸਹੀ ਆ।
ਖੜਨੀ ਖੁੜਨੀ ਦਿਖਾ ਬੱਚੀ ਦਾ, ਮਾਰ ਦੇ ਕੈਮਰਾ ਮੂੰਹ ਤੇ ਕਿਰਾਂ, ਦੇਖ ਲੈ ਬੱਚੀ ਦੇਖ, ਬਾਹਲੀ ਬਰੀਡ ਆ ਯਾਰ।
ਖੜਨੀ ਖੁੜਨੀ ਦਾ ਬਾਹਲੀ ਚੰਗੀ ਆ, ਬਰੀਡ ਹੀ ਬਾਹਲੀ ਆ ਕਰਮ ਵਾਲੀ ਤੇ। ਹੂੰ
ਮੈਨੂੰ ਮੈਂ ਦਾ ਡਾਕਟਰ ਜਿੱਥੇ ਬੱਸੀ ਅੱਜ ਸੰਭੀ ਵੀ ਜੇ ਇੱਥੇ ਸੰਭੀ ਰਹੀ, ਪਹਿਲੇ ਸੂਏ ਪੈਂਤੀ ਲੀਟਰ ਦੁੱਧ ਬੱਸੀ ਨੇ ਚਬਾਉਣਾ।
ਠੀਕ ਆ। ਹੂੰ ਹੂੰ ਠੀਕ ਆ। ਹੂੰ ਚੀਜ਼ ਆ ਯਾਰ ਇੱਕ ਹਨਾ ਇਹ ਕੋਈ।
ਹਾਂ ਗਾਰੰਟੀ ਹੈ ਇਹ ਚੀਜ਼ ਦੀ। ਹਾਂ ਚੀਜ਼ ਹੈ, ਜੇ ਨਾ ਇਹਨੇ ਪੈਂਤੀ ਲੀਟਰ ਚਬਾਇਆ ਪਹਿਲੇ ਸੂਏ, ਫਿਰ ਇੰਨੀ ਬੱਸੀ ਪਾਲਣ ਦਾ ਕੋਈ ਫਾਇਦਾ ਨਹੀਂ।
ਹੂੰ ਸਹੀ ਗੱਲ ਆ ਬਾਈ।
ਹਾਂ ਬਾਕੀ ਆਪ ਬੋਲਦੇ ਡਾਕਟਰ ਯਾਰ ਇੰਨੀ ਸੁਨੱਖੀ
ਹੂੰ ਵਜਨ ਫੁੱਲ ਆ ਨਾ, ਕੋਈ ਵਜਨ ਤੇ ਬਰੀਡ ਕਰਨੀ ਕੋਈ ਘਾਟ ਹੀ ਨਹੀਂ ਯਾਰ ਕਿਸੇ ਪਾਸੇ।
ਡਾਕਟਰ ਕਿਸੇ ਪਾਸੋਂ ਕੋਈ ਹੱਡ ਨਹੀਂ ਦੀਂਦਾ, ਦੇਖ ਗੋਲ ਤੇ ਤਹਾਂ ਤੋਂ ਸਿੱਧੀ ਦਿਖਾ ਕਿੰਨੀ ਆ ਜਮਾ।
ਹੂੰ ਹੂੰ ਜਮਾ ਪੱਧਰ ਪਈ ਆ ਉੱਤੋਂ ਸਟੇਟ।
ਹਾਂ ਜਮਾ ਪੱਧਰ ਆ ਡਾਕਟਰ, ਬਾਕੀ ਬੂਥੀ ਬਾਥੀ ਯਾਰ ਭੋਰਾ ਮੂੰਹ ਆ।
ਹੂੰ ਛੋਟਾ ਜਿਹਾ ਮੂੰਹ ਹੈ ਨਾ।
ਹਾਂ ਛੋਟਾ ਜਿਹਾ ਮੂੰਹ ਹੈ ਯਾਰ, ਬਹੁਤ ਚੰਗੀ ਬੱਸੀ ਹੈ ਭਲੀ ਵੀ, ਉਹ ਡਾਕਟਰ ਥੋੜੀ ਹੈ ਇਹ, ਇਹ ਜਿਹੇ ਗੱਭਣ ਬੱਸੀਆਂ ਬਹੁਤ ਘੱਟ ਨਿਕਲਦੀਆਂ ਚੰਗਾ।
ਸਹੀ ਆ, ਜਿੰਨੀ ਤਾਰੀਫ ਕਰ ਲੈ ਯਾਰ ਉਨੀ ਥੋੜੀ ਆ। ਹੂੰ ਅੱਗੇ ਆ ਗਿਆ ਦੋ ਨੰਬਰ ਤੇ ਬੱਚਾ।
ਹਾਂ ਦੋ ਨੰਬਰ ਡਾਕਟਰ ਬੱਸੀ ਬਹੁਤ ਚੰਗੀ ਨਜਾਇਜ਼ ਆ।
ਕਿੰਨੀ ਉਮਰ ਹੈ ਇਹਦੀ?
ਇਹਦੀ ਡਾਕਟਰ ਤੁਸੀਂ ਮੰਨ ਕੇ ਚਲੋ ਵੀ ਬਾਰਾਂ ਕੁ ਮਹੀਨਿਆਂ ਦੀ ਉਮਰ ਆ, ਸਾਲ ਦੀ ਬੱਸੀ ਮੰਨ ਕੇ ਚਲੋ।
ਠੀਕ ਆ ਬਾਈ। ਹੂੰ ਹੂੰ
ਤੇ ਟੀਕਾ ਕੇਰਾਂ ਹੀਟ ਕੱਢ ਗਈ ਬੱਸੀ, ਤੇ ਦੁਬਾਰੇ ਪੰਦਰਾਂ ਕੁ ਦਿਨਾਂ ਦੀ ਹੀਟ ਨੇ ਦੁਬਾਰੇ ਕੱਢਿਆ ਹੋਣੀ ਆ।
ਓਕੇ, ਜਮਾ ਕਾਬਲ ਆ।
ਹਾਂ ਹਾਂ, ਤੇ ਇੱਕ ਆਪਾਂ ਹੋਰ ਵੀਡੀਓ ਅੱਗੇ ਬੋਲਦੇ ਹੁੰਦੇ ਮੌਕੇ ਦੀ, ਗੁੰਮੀ ਦੀ ਤੇ ਕਿਹੜੀ ਬਚੀ ਹੋਈ ਥਣਾ ਦੀ, ਉਹਦੀ ਵੀ ਆਪਣੀ ਇਹ ਬੱਸੀਆਂ ਦੇ ਅੱਜ ਵਾਲੀਆਂ ਤੇ ਗਰੰਟੀ ਹੈ, ਚਾਹੇ ਆ ਤਾਂ ਘਰੇ ਕੋਈ ਚੈੱਕ ਕਰ ਲੇ।
ਠੀਕ ਹੈ। ਹੂੰ ਹੂੰ ਠੀਕ ਆ, ਠੀਕ ਆ ਬਾਈ। ਹੂੰ ਬਾਈ ਦੀ ਖਾਸੀਅਤ ਆ, ਜੇ ਕੋਈ ਗੱਲ ਹੋਊ ਬਾਈ ਕਹਿੰਦਾ ਆਪਾਂ ਦੱਸ ਦਿਆਂਗੇ, ਕੋਈ ਚੱਕਰ ਨਹੀਂਗਾ।
ਹਾਂ, ਦੱਸ ਕੇ ਦੇਵਾਂਗੇ ਡਾਕਟਰ ਆਪਾਂ।
ਜੇ ਮੌਕਾ ਜਾਂ ਕੁਝ ਵੀ ਆਪਾਂ ਦੱਸ ਦਿਆਂਗੇ।
ਹਾਂ, ਕਿਸੇ ਬੱਚੀ ਦੇ ਕੋਈ ਨੁਕਸ ਨਹੀਂ ਅੱਜ।
ਠੀਕ ਆ ਨੀ? ਝੋਲੀ ਦੇਖ ਬਾਈ, ਬਾਈ ਬਾਹਲੀ ਚੰਗੀ ਝੋਲੀ ਹੈ ਨਾ।
ਝੋਲੀ ਦਾ ਡਾਕਟਰ ਤੂੰ ਇਹਦੀ ਆਇਆ ਮੰਨ ਯਾਰ, ਡਾਕਟਰ ਗੱਭਣਾ ਨੂੰ ਝੋਲੀ ਲਈ ਫਿਰਦੀ ਆ ਬੱਸੀ।
ਹਾਂ, ਇੱਕ ਨੰਬਰ ਝੋਲੀ, ਚਾਰ ਥਣ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਇੰਨੀਆਂ ਸੀਲ ਬੱਸੀਆਂ ਯਾਰ ਕਿੰਨੀਆਂ ਵੀ ਕਹਿ ਦਈਏ। ਲੈ ਦਿਖਾ ਲੈ, ਲੈ ਗੁਲਾਬੀ ਥਾਂ ਲਗਾ ਦੇ, ਝੋਲੀ ਦੇਖ ਯਾਰ, ਲੈ ਬੱਸੀ।
ਹੂੰ ਬੜੀ ਚੰਗੀ ਝੋਲੀ ਹੈ ਯਾਰ, ਬੜਾ ਚੰਗਾ ਬੱਚਾ ਕਰਮਾਂ ਲੈ।
ਹਾਂ, ਬਾਹਲਾ ਕਰਮਾ ਉਹ ਹੈ ਡਾਕਟਰ, ਬੱਚਾ ਜ਼ਿਆਦੇ ਚੰਗਾ।
ਫਰੰਟ ਫਰੰਟ ਪਲੀ ਵੀ ਚੰਗੀ, ਸੀਮਨ ਦੇ ਜਮਾ ਕਾਬਲ।
ਪਲੀ ਵੀ ਦੇਖ ਡਾਕਟਰ ਬੱਸੀ ਕਿੰਨੀ ਆ,
ਇੱਕ ਵਾਰੀ ਹੀਟ ਚ ਆ ਕੇ ਹਟ ਗਈ, ਬਾਈ ਕਹਿੰਦਾ ਦੁਬਾਰੇ ਹੀਟ ਚ ਆ ਜਾਣਾ ਹੋਰ ਦਸਾਂ ਬਾਰਾਂ ਦਿਨਾਂ ਨੂੰ। ਲੈ ਤੋਰਾ ਚੈੱਕ ਕਰੋ ਉੱਤੋਂ ਫੁੱਟ।
ਦਸ ਪੰਦਰਾਂ ਦਿਨਾਂ 'ਚ ਡਾਕਟਰ ਆ ਜਾਣਾ ਹੀਟ ਦੇ। ਦੇਖ ਝੋਲੀ ਇੱਥੇ ਫਿਰਦੀ ਦਿਖਾਉਂਦੀ ਬੱਸੀ, ਤੇ ਬਾਕੀ ਕੱਦ ਦਿਖਾ ਬੱਸੀ ਦਾ।
ਹੂੰ ਸਹੀ ਗੱਲ ਆ ਬਾਈ, ਬੜੀ ਬਰੀਡ ਆ ਯਾਰ ਬੱਚੇ ਦੀ। ਕੱਦ ਦੇਖੋ, ਖੜਨੀ ਖੁੜਨੀ ਬੱਚੀ ਦੀ ਚੈੱਕ ਕਰ,
ਹਾਂ, ਤੇ ਪਲੀ ਵੀ ਇੰਨੀ ਹੈ ਜਿੰਨੀ ਵੀ ਕਹਿ ਦਈਏ।
ਫੇਸ ਦੇਖ ਹਨਾ, ਬਿਊਟੀਫੁਲ ਆ।
ਹੂੰ, ਇੱਕ ਨੰਬਰ ਹੈ, ਬੋਦੀ ਬਾਦੀ ਦਿਖਾ ਟਕਾ ਕੇ ਬੱਚੀ ਦੀ।
ਹੂੰ ਲੈ
ਦੇਖ ਹੈ
ਇਹਨਾਂ ਬਾਰੇ ਹੁਣ ਕੀ ਬੋਲ ਲਾਂਗੇ, ਆਪ ਹੀ ਬੋਲਦੇ ਆ ਬੱਚੇ ਕਿ ਨਹੀਂ।
ਇਹ ਹੈ ਬੱਸੀਆਂ ਬਾਈ, ਫਾਰਮ ਜਦੋਂ ਬੰਦੇ ਪਾਉਂਦੇ ਆ, ਆਪਾਂ ਤੋਂ ਲੈ ਜਾਂਦੇ ਆ, ਯਾਦ ਕਰਦੇ ਆ ਬਾਈ ਬੱਸੀਆਂ ਇੱਕ ਨੰਬਰ ਸੀ।
ਹੂੰ
ਹੁਣ ਸੈਦੋ ਆਪਣੀਆਂ ਘੱਟੋ ਘੱਟ ਆਪਣੇ ਕੋਲੇ ਆ ਪਤਾ ਉੱਡਦੇ, ਮੇਰੀਆਂ ਪੰਜਾਹ ਬੱਸੀਆਂ ਜਾ ਵੜੀਆਂ, ਤਿੰਨ ਬੱਸੀਆਂ ਕੱਲ ਹੱਥ ਨੇ ਤੋਰੀਆਂ, ਦੋ ਇਕੱਠੀਆਂ ਦੇ ਤਾਂ ਇੱਕ ਕੱਢ ਦਿੱਤੀ ਐ।
ਹੂੰ ਠੀਕ ਆ। ਹੂੰ ਸਹੀ ਗੱਲ ਆ ਬਾਈ।
ਆਏ ਜਾਂਦੀਆਂ ਬੱਸੀਆਂ ਆਪਣੀਆਂ, ਉਹ ਬੰਦੇ ਲੱਗੇ ਵੇ ਆ, ਦੇਖ ਕੇ ਆਉਂਦੇ ਵੀ ਉੱਥੇ ਜਾਨਵਰ ਵੀ ਇੱਕ ਨੰਬਰ ਹੁੰਦੇ ਆ।
ਹੂੰ ਸਹੀ ਗੱਲ ਆ ਬਾਕੀ।
ਬਾਕੀ ਹੁਣ ਯਾਰ ਆਹ ਬੱਸੀਆਂ ਨੂੰ ਹੁਣ ਆਪਾਂ ਜੇ ਚੰਗੀ ਮਾੜੀ ਨੂੰ, ਹੁਣ ਜੇ ਮਾੜੀ ਨੂੰ ਮੈਂ ਕਰਾਸ ਨੂੰ ਕਹੀ ਜਾਵਾਂ ਬਾਹਲੀ ਚੰਗੀ ਡਾਕਟਰ, ਉਹਦਾ ਤੈਨੂੰ ਵੀ ਪਤਾ, ਮੂਹਰੇ ਕਿਹੜਾ ਵੀਡੀਓ ਦਿਖਾਉਣ ਨੂੰ ਵੀ ਪਤਾ, ਤੇ ਜਾਨਵਰ ਡਾਕਟਰ ਆਪ ਬੋਲਦੇ ਆ ਨਾ, ਭੋਰਾ ਭੋਰਾ ਚਾਰ ਚਾਰ ਉਂਗਲਾਂ ਦੇ ਕੰਨ ਬੱਸੀਆਂ ਦੇ।
ਹੂੰ ਸਹੀ ਗੱਲ ਆ ਬਾਈ, ਆਪ ਬੋਲਦੇ, ਸਹੀ ਗੱਲ ਆ ਬਾਈ।
ਹਾਂ
ਫੁੱਲ ਬਰੀਡ ਆ, ਘਾਟ ਕਿਸੇ ਨੂੰ ਬਾਈ ਜੀ ਮੰਨ ਕੇ ਚੱਲ ਕੋਈ ਨਹੀਂ, ਜੇ ਕੋਈ ਉਨੀ ਇੱਕੀ ਹੁੰਦੀ ਬਾਈ ਆਪਾਂ ਨੂੰ ਦੱਸ ਦਿੰਦਾ ਗਾ।
ਨਾ
ਜਿਵੇਂ ਹੁਣ ਉਹਨੇ ਦੰਦ ਸਿੱਟਿਆ ਗਿਆ ਬਾਈ ਨੇ ਦੱਸਤਾ।
ਬਾਈ ਆਪਾਂ ਦੱਸਿਆ, ਇਹ ਵੀ ਆਪਾਂ ਚੈੱਕ ਕਰਾਵਾਂਗੇ ਜਦੋਂ ਖੀਰੀ ਆ ਬੱਸੀ, ਕਈ ਵਾਰ ਬੰਦਾ ਕਹਿੰਦਾ ਵੀ ਦੁੱਗੀ ਆ, ਉਹ ਚੀਜ਼ ਵੀ ਆਪਾਂ ਡਾਕਟਰ ਦਿਖਾਵਾਂਗੇ।
ਹਾਂ ਠੀਕ ਆ। ਹੂੰ ਸਹੀ ਗੱਲ ਆ ਬਾਈ। ਪੱਟ ਦੇ ਬਾਈ ਦੰਦ ਦਿਖਾ ਦੇ, ਕੋਈ ਚੱਕਰ ਨਹੀਂਗਾ, ਦੰਦ ਦਿਖਾ ਦਿੰਦੇ ਆਂਗੇ।
ਹਾਂ, ਦੰਦ ਪੱਟ ਦੇ, ਦੰਦ ਚੈੱਕ ਕਰਾ ਦੇ, ਆਪਣਾ ਉਹ ਕੰਮ ਹੀ ਨਹੀਂ ਆਪਾਂ ਲੁਕੋ ਕੇ ਵੇਚਣਾ, ਕੱਚੀ ਖੀਰੀ ਆ ਡਾਕਟਰ, ਭੋਰਾ ਕਰਨ ਨਹੀਂ ਬਾਈ।
ਹੂੰ ਸਹੀ ਗੱਲ, ਜਮਾ ਖੀਰੀ ਆ ਬਾਈ। ਹੂੰ ਕਿਆ ਬਾਤ ਆ ਬਾਈ।
ਹਾਂ, ਚੀਜ਼ਾਂ ਦੇ ਡਾਕਟਰ ਮੁੱਲ ਪੈਂਦੇ, ਬਾਕੀ ਬੋਦੀ ਬਾਦੀ ਦੇਖ ਯਾਰ ਬੱਚੀ ਦੀ ਕਿੰਨੀ ਚੰਗੀ ਆ।
ਹੂੰ ਚੰਗੀ ਆ ਬਾਈ, ਨਾਸਾਂ ਨੂਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਤੋਰਾ।
ਐ ਨੂੰ ਕੱਢੀ ਕਰਾਂ। ਹਾਂ, ਗੁਲਾਬੀ ਨਾ ਸਨ ਡਾਕਟਰ, ਗੁਲਾਬ ਕੋਈ ਥਾਣਾ ਬੱਸੀ ਦੇ।
ਹਾਂ ਤੋਰਾ ਵੀ ਇੱਕ ਨੰਬਰ ਆ ਕਿ ਨਹੀਂ।
ਹਾਂ, ਇੱਕ ਨੰਬਰ ਤੋਰਾ ਡਾਕਟਰ।
ਹੂੰ ਝੋਲੀ ਤਾਂ ਬਾਈ ਇੱਕ ਨੰਬਰ ਆ, ਦੂਰੋਂ ਦੀ ਹੂੰ ਦੂਰੋਂ ਦੀ ਝੋਲੀ।
ਝੋਲੀ ਤੇ ਮਾਰੀ ਕੈਮਰਾ ਮੜਾ ਦੁਬਾਰੇ ਕਰ ਮਾਰੀ ਦੇ। ਹਾਂ ਦੇਖ ਝੋਲੀ ਦੇਖ, ਥਾਣ ਦੇਖੀ ਕਿੰਨਾ ਚੰਗਾ ਲੱਗਿਆ ਵਾ, ਨਜਾਇਜ਼ ਚੰਗਾ ਥਾਣ ਲੱਗਿਆ ਵਾ।
ਸਹੀ ਗੱਲ ਆ ਬਾਈ। ਹੂੰ ਅੱਗੇ ਬਾਈ ਤਿੰਨ ਨੰਬਰ ਤੇ ਆ ਗਿਆ ਬੱਚਾ, ਇਹਦੀ ਕਿੰਨੀ ਕੁ ਉਮਰ ਆ
ਡਾਕਟਰ ਇਹਦੀ ਉਮਰ ਹੈਗੀ ਹੈਗੀ ਦਸ ਕੁ ਮਹੀਨਿਆਂ ਦੇ ਆਸੇ ਪਾਸੇ।
ਬਾਈ? ਇੱਕ ਦੂਜੇ ਤੋਂ ਵੱਧ ਕੇ ਆ ਨਾ।
ਮਹਾ ਡਾਕਟਰ ਅੱਗੇ ਵੀ ਆਪਣੇ ਕੋਲ ਮਾਲ ਵੱਧ ਕੇ ਹੁੰਦਾ, ਤੇ ਮਹਾਰਾਜ ਦੀ ਕਿਰਪਾ ਗਈ ਅੱਜ ਵੀ ਵੱਧ ਕੇ ਹੀ ਹੈ।
ਸਹੀ ਗੱਲ ਆ, ਦੇਖੀ ਲੈ ਬਰੀਡ ਕਿੰਨੀ ਆ ਬੱਚੇ ਤੇ ਹਨਾ।
ਹਾਂ, ਇੰਨਾ ਚੰਗੀ ਬਰੀਡ ਆ ਬੱਚੇ ਦੀ ਆ ਡਾਕਟਰ, ਬੂਥੀ ਬਾਥੀ ਇੰਨੀ ਚੰਗੀ ਬੱਚੇ ਦੇ, ਕੂਨੇ ਇੰਨੇ ਆ ਜਿੰਨੇ ਵੀ ਆਪਾਂ ਕਹਿ ਦਈਏ।
ਹੂੰ ਠੀਕ ਆ।
ਹਾਂ, ਝੋਲੀ ਚੈੱਕ ਕਰਾ ਦੇ।
ਹੂੰ ਝੋਲੀ ਚੈੱਕ ਕਰਵਾਨੇ, ਚਾਰ ਥਣ ਲੈ
ਹਾਂ, ਚਾਰ ਡਾਕਟਰ ਦੱਸ ਕੇ ਅੱਗੇ ਆਪਣੇ ਬੱਚੀ ਸੀਗੀ, ਬੱਚੀ ਦੇ ਆਪਾਂ ਦੱਸੀ ਸੀ।
ਜਮਾ ਚਾਰ।
ਹਾਂ, ਗੁਲਾਬੀ ਥਾਣਾ ਤੇ ਬੱਚਾ ਦੇਖ ਕਿੰਨਾ ਚੰਗਾ।
ਓਕੇ। ਹੂੰ ਥੋੜਾ ਪੜਾ ਪ੍ਰਿੰਟ ਪ੍ਰਿੰਟ, ਇਹ ਪ੍ਰਿੰਟ ਦੀ ਮੰਗ ਹੀ ਬਹੁਤ ਹੈ ਯਾਰ ਹਨਾ, ਬਹੁਤ ਘੱਟ ਮਿਲਦਾ ਇਹ ਪ੍ਰਿੰਟ।
ਹਾਂ, ਬਾਹਲੀ ਪ੍ਰਿੰਟ ਦੀ ਮੰਗ ਆ ਡਾਕਟਰ, ਬੱਚੇ ਨਿਕਲਦੀ ਬਹੁਤ ਘੱਟ ਆ ਇਹ।
ਹੂੰ ਤੋਰਾ ਬਰੀਡ ਚਮਕ ਪੂਰੀ ਆ ਕਰਮ ਵਾਲੀ ਦੇ, ਕਿਆ ਬਾਤ ਆ।
ਹਾਂ ਦੇਖ ਬੱਚੀ ਕਿੰਨੀ ਚੰਗੀ ਡਾਕਟਰ।
ਹੂੰ
ਫਾਰਮ ਵਾਲੇ ਬੱਚੇ ਅਗਲਾ ਕਹਿ ਜਾਂਦਾ ਡਾਕਟਰ, ਨਿਸ਼ਾਨੀਆਂ ਫਾਰਮ ਵਾਲਿਆਂ ਭੋਰਾ ਝਾਲਰ ਨਹੀਂ ਬੱਸੀਆਂ ਇਸ ਲਈ, ਗੋਲ ਕੰਨ ਸਾਰੀਆਂ ਦੇ, ਖੜੀਆਂ ਨਾ ਮੌਜ ਨਾਲ ਰੱਜੀਆਂ ਵਾ ਕੱਖਾਂ ਗਾਲਾਂ ਪੜਦੀਆਂ।
ਸਹੀ ਆ। ਹੂੰ ਸਹੀ ਆ। ਲੈ ਬਿਊਟੀ ਚੈੱਕ ਕਰੋ, ਸਹੀ ਗੱਲ ਆ।
ਦੇਖ ਡਰਨਾ ਤਾਂ ਹੈ ਹੀ ਨਹੀਂ ਯਾਰ, ਜਿਵੇਂ ਮਰਜੀ ਪਲੋਸੀ ਆ,
ਹੂੰ ਸਹੀ ਗੱਲ ਆ, ਬਹੁਤ ਚੰਗਾ ਬੱਚਾ, ਸਹੀ ਗੱਲ ਆ।
ਕਿੰਨੀ ਤਾਰੀਫ ਕਰੀ ਆ ਬੱਚਿਆਂ ਦੀ ਉਨੀ ਥੋੜੀ ਆ।
ਤੇ ਬਾਈ ਕਹਿੰਦਾ ਵੀ ਆਪਾਂ ਰਿਕਾਰਡ ਵੀ ਜਿਵੇਂ ਮਾਂ ਦਾ ਦੱਸਣਾ ਕੋਈ ਨਹੀਂ, ਠੀਕ ਆ, ਉਹ ਸੇਵਾ ਦਾ ਹਨਾ ਬਾਈ।
ਹਾਂ ਤੇ ਡਾਕਟਰ ਗੱਲ ਸੁਣ, ਉਹਦਾ ਆਪਣਾ ਸਤਨਾਮ ਮਾਲ ਵਿਕਦਾ, ਆਪਾਂ ਕਿਉਂ ਗੱਪ ਮਾਰ ਗਏ ਐਵੇਂ?
ਹੂੰ ਹੂੰ ਸਹੀ ਆ।
ਮੈਂ ਕਾਰਡ ਹੋਰ ਦੱਸੀ ਐ, ਮੈਂ ਖੂਨ ਟੈਸਟ ਕਰਾਉਣ ਬਹਿ ਜੇ ਬੰਦਾ ਹੋਰ ਨਿਕਲਿਆ ਆਵੇ, ਉੱਥੇ ਆਪਣੀ ਬੇਇੱਜ਼ਤੀ ਆ।
ਹੂੰ ਸਹੀ ਆ।
ਹੁਣ ਆਹ ਬੱਸਿਆਂ ਨੂੰ ਕੌਣ ਬੰਦਾ ਕ੍ਰਾਸ ਕਹਿ ਦੂ?
ਹੂੰ
ਹੁਣ ਆਪਾਂ ਬੈਠੇ ਮੂਹਰੇ, ਕੋਈ ਕ੍ਰਾਸ ਕਹਿੰਦਾ ਆਪਣੇ ਨਾਲ ਗੱਲ ਕਰ ਲਏ ਬੰਦਾ।
ਸਹੀ ਗੱਲ ਆ ਬਾਈ।
ਤੇ ਬਰੀਡ ਦੀਆਂ ਬੱਸੀਆਂ ਡਾਕਟਰ ਪਹਿਲੇ ਸੂਏ ਬੱਸੀਆਂ ਦੇ ਤੀਹ ਤੀਹ ਲੀਟਰ ਦੁੱਧ ਕੱਢਣਾ।
ਹੂੰ ਬਹੁਤ ਚੰਗਾ ਬੱਚਾ ਯਾਰ।
ਹਾਂ ਦੇ ਗੁਲਾਬੀ ਨਾਸਾਂ ਡਾਕਟਰ।
ਹੁਣ ਆ ਬੱਚਾ ਮੰਨ ਕੇ ਚੱਲ ਇਹਨੇ ਸੀਮਨ ਵੀ ਥੋੜੇ ਟਾਈਮ ਤਾਂ ਹੀ ਲੈ ਲੈਣਾ, ਜਿਹੜੇ ਹਿਸਾਬ ਨਾਲ ਵਧਣੇ।
ਡਾਕਟਰ ਨੇ ਦੋ ਮਹੀਨਿਆਂ ਤੇ ਸੀਮਨ ਲੈ ਲੈਣਾ।
ਹਾਂ ਵਧਣੇ ਪਿਆ ਵਾ ਬੱਚਾ, ਪ੍ਰਿੰਟ ਇੱਕ ਨੰਬਰ।
ਹਾਂ ਦੋ ਮਹੀਨਿਆਂ ਨੂੰ ਸੀਮਨ ਇਹਨੇ ਲੈ ਲੈਣਾ, ਤੇ ਚੰਗਾ ਇੰਨਾ ਬੱਚਾ ਜਿੰਨਾ ਵੀ ਕਹਿ ਦਈਏ।
ਹੂੰ ਤੇ ਮੁੱਲ ਜਾਇਜ਼ ਹੋਊਗਾ,
ਡਾਕਟਰ ਫੋਨ ਤੇ ਕਰਾਂਗੇ, ਜਮਾ ਜਾਇਜ਼ ਮੁੱਲ ਰੱਖਾਂਗੇ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂ।
ਨਾ ਨਾ ਬਾਹਲਾ ਨਹੀਂ ਕਰਨਾ ਡਾਕਟਰ। ਹਾਂ ਡਾਕਟਰ ਬਾਹਲੀ ਵਰਗਾ ਬਸ਼ੇਰੀ ਵਰਗੀ ਆ, ਨੌਕਰੀ ਬਸ਼ੇਰੀ ਨਹੀਂ ਕਹਿੰਦੇ ਹੁੰਦੇ ਉਹ ਚੀਜ਼ਾਂ।
ਕੁਆਲਿਟੀ ਚੈੱਕ ਕਰ ਕਿ ਨਹੀਂ। ਹੂੰ ਖੜਨੀ ਖੁੜਨੀ ਚੈੱਕ ਕਰ ਕਰਮ ਵਾਲੀ ਦੀ ਜਮਾ ਕੋਕਾ ਕੋਕਾ ਪੀਸ ਆ, ਕੋਕਾ ਪੀਸ ਹਨਾ।
ਹਾਂ ਨਜਾਇਜ਼ ਚੰਗੇ ਬੱਚੇ ਡਾਕਟਰ, ਜਿਵੇਂ ਮਰਜ਼ੀ ਪਲੋਸੀ ਆ, ਜਿਵੇਂ ਮਰਜ਼ੀ ਹੱਥ ਫੇਰੀ ਆ ਲੈ, ਜਿਵੇਂ ਹੀ ਨਹੀਂ ਯਾਰ ਲੈ।
ਹੂੰ ਸਹੀ ਗੱਲ ਆ। ਹੂੰ ਹੂੰ ਕਹਿਣਾ ਕੁਛ ਨਹੀਂ ਹਨਾ ਕਰਮ ਵਾਲੀ ਨੇ।
ਨਾ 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 ਜਿਵੇਂ ਹੀ ਨਹੀਂ।
ਲੈ ਬਾਹਲੀ ਬਰੀਡ ਆ ਯਾਰ ਕਰਮ ਵਾਲੀ ਦਾ।
ਹਾਂ ਜ਼ਿਆਦੇ ਬਰੀਡ ਆ ਡਾਕਟਰ, ਚਾਰ ਹੀ ਥਾਣਾ।
ਹੂੰ ਅੱਗੇ ਆ ਗਿਆ ਚਾਰ ਨੰਬਰ ਵੀਰੇ।
ਚਾਰ ਨੰਬਰ ਤੇ ਆ ਗਈ ਡਾਕਟਰ ਬੱਸੀ, ਬਹੁਤ ਨਜਾਇਜ਼ ਚੰਗੀ।
ਕਿੰਨੀ ਕੁ ਉਮਰ ਆ ਭਰਾ ਇਹਦੀ?
ਇਹਦੀ ਵੀ ਡਾਕਟਰ ਸਾਲ ਦੀ ਆ।
ਸਾਲ ਕੁ ਦੇ ਲਗਭਗ ਉਮਰ।
ਹਾਂ ਸਾਲ ਦੀ ਬੱਸੀ, ਟਿਕਾ ਕੇ ਪਿੱਛੋਂ ਹੋ ਕੇ ਦਿਖਾ ਦੇ।
ਹੂੰ ਲੈ ਖੜਨੀ ਖੁੜਨੀ ਚੈੱਕ ਕਰੋ, ਲੰਮੀ ਦੇਖੀ, ਲੰਮੀ ਦੇਖੀ ਕਿੰਨੀ।
ਆ ਖੜਨੀ ਤੇ ਮੂੰਹ ਇੰਨਾ ਸੁਨੱਖਾ, ਲੰਮੀ ਡਾਕਟਰ ਬਾਹਲੀ ਜ਼ਿਆਦੇ ਆ, ਤੇ ਮੂੰਹ ਇੰਨਾ ਗੁਲਾਬੀ ਮੂੰਹ, ਦੇਖ ਗੁਲਾਬੀ ਨਾਸਾਂ ਦੇਖੀ ਲੈ
ਹਾਂ ਛੋਟਾ ਜਿਹਾ ਮੂੰਹ ਆ। ਲੈ ਨਾਸਾਂ ਗੁਲਾਬੀ ਤੇ ਚਮਕ, ਬਰੀਡ ਫੁੱਲ ਕਰਮ ਵਾਲੀ ਦੇ, ਬਿਊਟੀ ਚੈੱਕ ਕਰੋ, ਇੱਕ ਨੰਬਰ ਬਿਊਟੀ ਆ ਬਾਈ। ਲੈ
ਡਾਕਟਰ, ਦੇਖ ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਨਿਕਲਦੀਆਂ।
ਹੂੰ ਸਹੀ ਗੱਲ ਆ ਬਾਈ।
ਹਾਂ ਦੇ ਬੱਚੀ ਦੇ ਤੂੰ।
ਚੰਗਾ ਬੱਚਾ ਯਾਰ, ਇਹ ਤਾਂ ਮੇਰੇ ਹਿਸਾਬ ਨਾਲ ਸੀਮਨ ਦੇ ਕਾਬਲ ਹੀ ਆ।
ਡਾਕਟਰ ਇਹਨੇ ਲੈ ਜਾਣਾ ਪੰਦਰਾਂ ਵੀਹ ਦਿਨਾਂ ਸੀਵਨ।
ਹੂੰ ਠੀਕ ਆ।
ਹਾਂ ਵੀਹ ਦਿਨਾਂ ਦੇ ਅੰਦਰ ਸੀਵਨ ਪੰਦਰਾਂ, ਆਪਾਂ ਤਾਂ ਪੰਦਰਾਂ ਕਹਿੰਦੇ, ਚੱਲ ਵੀਹ ਮੰਨ ਲਾ, ਇੰਨੇ ਦਿਨਾਂ ਸੀਵਨ ਲੈਣਾ ਇਹਨੇ ਬੱਚੀ ਨੇ।
ਹੂੰ ਸਹੀ ਗੱਲ ਆ ਬਾਈ।
ਬਾਕੀ ਪਲੰਗਾ ਵਾ ਡਾਕਟਰ।
ਹਾਂ ਬਿਊਟੀ ਚੈੱਕ ਕਰ ਕਰਮ ਵਾਲੀ ਦੀ ਫੇਸ ਦੀ ਹਨਾ।
ਹਾਂ ਬੂਥੀ ਬਾਸੀ ਚੈੱਕ ਕਰਾ ਦੇ ਬੱਚੀ ਦੀ, ਬਾਕੀ ਤਾਂ ਸਿੱਧੀ ਚੈੱਕ ਕਰਾ ਦੇ ਕਿਵੇਂ ਖੜੀ ਆ ਬੱਚੀ।
ਹੂੰ ਸਹੀ ਗੱਲ ਆ ਬਾਈ। ਥਣ ਚਾਰ ਹੀ ਆ, ਬਾਕੀ ਝੋਲੀ ਤੋਂ ਚੈੱਕ ਕਰਵਾ ਨੇ ਚੈੱਕ।
ਚਾਰ ਡਾਕਟਰ ਦਿਖਾਵਾਂਗੇ, ਦੰਦੋ ਖੀਰੀ ਦਿਖਾਵਾਂਗੇ, ਕੱਦ ਵੱਡਾ ਗਾ, ਕਈ ਵਾਰ ਬੰਦਾ ਵਹਿਮ ਕਰ ਜਾਂਦਾ, ਉਹ ਚੀਜ਼ ਵੀ ਆਪਾਂ ਦਿਖਾਵਾਂਗੇ।
ਹੂੰ ਹੂੰ ਸਹੀ ਆ ਬਾਈ। ਲੈ ਲੈ ਬਾਈ ਝੋਲੀ ਚੈੱਕ ਕਰਿਓ, ਚਾਰ ਥਣ ਕੱਲਾ ਕੱਲਾ ਥਣ ਓਕੇ ਆ, ਦੰਦ ਵੀ ਪੱਟ ਕੇ ਦਿਖਾ ਦੇ ਬਾਈ।
ਦਿਖਾ ਦੇ ਪੜੋਸ ਮੜੀ। ਹਾਂ ਚੈੱਕ ਕਰਾਏ ਡਾਕਟਰ ਸਮਾਰ ਕੇ। ਆਇਆ ਦੰਦ ਵੀ ਚੈੱਕ ਕਰਾ ਦੇ। ਹਾਂ ਦੰਦ ਵੀ ਦਿਖਾਉਣੇ ਆਪਾਂ।
ਸਹੀ ਗੱਲ ਆ, ਕੱਦ ਵੱਡਾ ਸਹੀ
ਕੱਦ ਵੱਡਾ ਡਾਕਟਰ, ਅਗਲਾ ਵਹਿਮ ਕਰਦਾ ਪੈਸੇ ਲਾਉਣੇ ਆਪਾਂ, ਉਹ ਗੱਲ ਹੀ ਕੱਚੀ ਖੀਰੀ ਆ ਡਾਕਟਰ।
ਜਮਾ ਜਮਾ ਕੀ ਆ।
ਇੱਕ ਤਾਂ ਪੱਕੀ ਨੂੰ ਖੀਰੀ ਕਹਿਣਾ ਹੁੰਦਾ, ਇੱਕ ਬੱਚਿਆਂ ਨੂੰ ਖੀਰੀ ਕਹਿਣਾ ਹੁੰਦਾ, ਉਹ ਬੱਚਾ।
ਹੂੰ ਸਹੀ ਗੱਲ ਆ ਬਾਈ, ਬੱਚਾ ਹਨਾ।
ਹਾਂ ਸਾਲ ਦਾ ਬੱਚਾ ਦੇਖ ਬੱਚੀ ਫਿਰ ਜਿਹੜਾ ਕੰਧ ਦੇ ਬਰਾਬਰ ਹੋਣ ਤੁਰੀ।
ਹੂੰ ਕਿਆ ਬਾਤ ਆ ਬਾਈ।
ਨਜਾਇਜ਼ ਚੰਗੇ ਬੱਚੇ ਡਾਕਟਰ।
ਹੂੰ ਮੁੱਲ ਤਾਂ ਜਾਇਜ਼ ਹੀ ਹੋਊ ਨਾ।
ਡਾਕਟਰ ਜਮਾ ਜਾਇਜ਼ ਕਰਾਂਗੇ, ਅੱਗੇ ਵੀ ਜਾਇਜ਼ ਹੁੰਦੇ ਆ, ਬਾਕੀ ਇਹੋ ਜਿਹੀਆਂ ਚੀਜ਼ਾਂ ਡਾਕਟਰ ਨਿਕਲਦੀਆਂ ਹੀ ਨਹੀਂ।
ਹੂੰ ਨਿਕਲਦੀਆਂ ਨੀ।
ਤੇ ਤੂੰ ਭੋਰਾ ਭੋਰਾ ਕੰਨ ਬੱਸੀਆਂ ਦੇ, ਠੀਕ ਆ ਨਾ।
ਹੂੰ ਬਰੀਡ ਕੰਨੇ ਯਾਰ ਕੋਈ ਘਾਟ ਨਹੀਂ ਹੈਗੀ ਹਨਾ।
ਬਰੀਡ ਹੈ ਨਾ ਡਾਕਟਰ ਆਪਾਂ ਕ੍ਰਾਸ ਬੱਸੀ ਦੇ ਲੈਂਦੇ ਹੀ ਨਹੀਂ, ਅੱਗੇ ਵੀ ਤੈਨੂੰ ਪਤਾ ਬਰੀਡ ਤੇ ਕੰਮ ਕਰਦੇ ਆ ਡਾਕਟਰ ਆਪਾਂ।
ਹੂੰ ਸਹੀ ਗੱਲ ਆ। ਹੂੰ ਸਹੀ ਹੈ, ਘੱਟ ਨਹੀਂ ਹੈਗੀ।
ਇਹ ਬੱਸੀ ਕਿਸੇ ਪਾਸੋਂ ਘੱਟ ਨਹੀਂ ਬੱਸੀ ਲੈ। ਜੇ ਕੋਈ ਲੰਗ ਮਾਰ ਜੇ ਬੱਸੀ, ਉਹ ਚੀਜ਼ ਦੀ ਵੀ ਆਪਣੀ ਗਾਰੰਟੀ ਹੋਊ।
ਹੂੰ
ਗੁੰਮੀ ਦੀ ਮੋਹ ਕੋਈ ਤਾਂ ਆਪਣੀ ਹੁੰਦੀ ਹੁੰਦੀ ਆ।
ਹੂੰ
ਹਾਂ, ਜਾਨਵਰਾਂ ਦੇ ਡਾਕਟਰ ਪੈਸੇ ਲਾਏ ਵੇ ਆ, ਆਪਾਂ ਨੂੰ ਮਾਣ ਆ।
ਸਹੀ ਗੱਲ ਆ ਬਾਈ।
ਤੇ ਬਾਕੀ ਨਾ ਇਹਦਾ ਪਿੱਠ ਪੁੜਾ ਦਿਖਾ ਦੇ ਬੱਸੀ ਅਟਕਾ ਕੇ।
ਹੂੰ ਕਿਆ ਬਾਤ ਆ ਬਾਈ, ਪਿੱਛੇ ਤੋਂ ਚੌੜੀ ਚੂੜੀ ਚੈੱਕ ਕਰੋ ਹਨਾ।
ਹਾਂ, ਇੱਥੋਂ ਦਿਖਾ ਡਾਕਟਰ, ਬੱਸੀ ਪਲੀ ਵੀ ਦਿਖਾ।
ਹੂੰ ਸਹੀ ਗੱਲ ਆ ਬਾਈ।
ਅਈਆ ਨਾ ਪਹਿਲਵਾਨ ਵਰਗੀ ਬੱਸੀ ਪਿੱਛੋਂ।
ਹੂੰ ਸਹੀ ਗੱਲ ਆ।
ਇਹ ਚੀਜ਼ਾਂ ਡਾਕਟਰ ਮੁੱਲ ਪੈਂਦੇ ਆ।
ਮੁੱਲ ਤਾਂ ਜਾਇਜ਼ ਹੀ ਹੋਣਗੇ ਨਾ?
ਹਾਂ, ਨਹੀਂ ਡਾਕਟਰ ਜਾਇਜ਼ ਰੱਖਾਂਗੇ ਬੱਚਿਆਂ ਦੇ ਹਿਸਾਬ ਨਾਲ, ਅੱਗੇ ਵੀ ਆਪਣੇ ਜਾਇਜ਼ ਹੁੰਦੇ ਆ, ਸਾਰੇ ਬੱਚੇ ਵਿਕਦੇ ਆ।
ਬਸ ਠੀਕ। ਹੂੰ ਹੂੰ
ਹੁਣ ਆਪਾਂ ਤੀਜੇ ਦਿਨ ਹੀ ਵੀਡੀਓ ਪਾਉਂਦੇ ਆ ਨਾ ਅੱਜ, ਸਾਰੇ ਬੱਚੇ ਨਵੇਂ ਆ ਆਪਣੇ।
ਸਹੀ ਗੱਲ ਆ। ਅੱਗੇ ਆ ਗਿਆ ਜਰਸੀ ਦਾ ਬੱਚਾ।
ਜਰਸੀ ਦਾ ਬੱਚਾ ਆ ਗਿਆ ਡਾਕਟਰ ਪੰਜਵੇਂ ਨੰਬਰ ਤੇ।
ਹੂੰ ਕਿੰਨੀ ਕੁ ਉਮਰ ਹੈ ਜੀ?
ਇਹ ਵੀ ਡਾਕਟਰ ਨੌ ਕੁ ਮਹੀਨਿਆਂ ਦੀ ਉਮਰ ਹੈ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ।
ਓਕੇ, ਠੀਕ ਆ ਬਾਈ।
ਹਾਂ, ਆਪਾਂ ਵੀ ਚਲੋ ਉਸ ਹਿਸਾਬ ਨਾਲ ਨੌ ਮਹੀਨਿਆਂ ਦੀ ਉਮਰ ਬੱਚੇ ਦੀ ਮੰਨਦੇ ਆਪਾਂ।
ਦੰਦੋਂ ਤਾਂ ਖੀਰੀ ਹੋ?
ਹੈ ਦੰਦੋਂ ਡਾਕਟਰ ਬੱਚਾ ਬਾਹਲਾ ਚੰਗਾ ਬੱਚਾ, ਦੰਦ ਚੈੱਕ ਕਰਾਵਾਂਗੇ, ਥਣ ਗੁਲਾਬੀ ਚੈੱਕ ਕਰਾਵਾਂਗੇ, ਝੋਲੀ ਐਡੀ ਲਈ ਫਿਰਦੀ ਆ।
ਦੰਦੋਂ ਖੀਰੀ ਹੋ ਜਾਵਾਂ? ਬੱਚਾ ਹਜੇ ਉਮਰ। ਹੂੰ ਠੀਕ ਆ।
ਹਾਂ, ਬੜੀ ਚੰਗੀ ਝੋਲੀ ਆ ਡਾਕਟਰ।
ਹੂੰ ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ ਬਈ, ਮੰਗ ਫੁੱਲ ਹੈ ਜੀ ਹਨਾ।
ਹਾਂ, ਕੰਨ ਡਾਕਟਰ ਜਮਾ ਹੀ ਭੋਰਾ ਭੋਰਾ। ਹਾਂ ਡਾਕਟਰ ਤੂੰ ਹੋਰ ਇਹ ਕੰਨ ਜਮਾ ਵਸੀ ਦਾ ਬਾਹਰ ਨਹੀਂ ਆਇਆ ਨਿੱਕਾ, ਦੇਖੀ ਝੋਲੀ ਦਿਖਾ ਯਾਰ।
ਹੂੰ ਕਿਆ ਬਾਤ ਹੈ।
ਲੈ ਹਾਂ, ਦੱਸਾਂਗੇ ਡਾਕਟਰ ਆਪਾਂ, ਕੋਈ ਬਚੀ ਵੀ ਹੋਈ ਕੋਈ ਮੌਕਾ ਹੋਵੇ ਉਹ ਚੀਜ਼ ਦਾ ਦੱਸਣਾ ਆਪਾਂ।
ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿਕਰੇ ਥਣ, ਝੋਲੀ ਇੱਕ ਨੰਬਰ। ਹੂੰ ਸਹੀ ਗੱਲ।
ਹਾਂ ਦੇਖ ਬੱਚੇ
ਜਰਸੀ ਦਾ ਬੱਚਾ ਮੰਗ ਬਹੁਤ ਆ ਬਈ ਇਹ ਬੱਚਿਆਂ ਦੀ।
ਡਾਕਟਰ ਬਾਹਲੀ ਮੰਗ ਆ, ਜ਼ਿਆਦੇ ਮੰਗ ਆ ਡਾਕਟਰ।
ਹੂੰ ਬਾਕੀ ਸਾਫ ਸੁਥਰਾ ਬੱਚਾ ਬਹੁਤ ਘੱਟ ਮਿਲਦਾ।
ਇਹ ਡਾਕਟਰ ਆਪਣੇ ਕੋਲੇ ਬੱਚੇ ਆਉਂਦੇ ਜਰਸੀ ਦੇ ਮਗਰੋਂ ਪਹਿਲਾਂ ਸੇਲ ਹੋਣ ਪੈਂਦੇ ਆ। ਹਾਂ, ਇਹ ਉਹਦੀ ਨਾਲ ਦੀ ਨਾਲ ਸੇਲ ਹੁੰਦੇ, ਜਰਸੀ ਦੇ ਨਿਕਲਦੇ ਨਹੀਂ ਡਾਕਟਰ ਬੱਚੇ।
ਹੂੰ ਸਹੀ ਗੱਲ। ਬਾਕੀ ਚਮਕ ਚਮਕ ਪੂਰੀ ਆ, ਥਣ ਝੋਲੀ ਓਕੇ, ਸਾਰੀਆਂ ਗੱਲਾਂ ਦੀ ਗਰੰਟੀ ਹੋ।
ਬਾਕੀ ਮੂੰਹ ਮਾਂ ਦਿਖਾ ਡਾਕਟਰ ਬੱਚੀ ਦਾ।
ਹੂੰ ਫੇਸ ਦੇਖੋ ਨਾ, ਫੇਸ ਬੜਾ ਪਿਆਰਾ ਕਰਮਾਈ ਦਾ, ਚਮਕ ਚਮਕ ਪੂਰੀ ਆ ਬਾਈ।
ਹਾਂ, ਬੜਾ ਚੰਗਾ ਫੇਸ। ਹੂੰ, ਪਲੀ ਵੀ ਦੇਖ ਡਾਕਟਰ ਬੱਚੀ ਕਿੰਨੀ ਆ।
ਕਿਆ ਬਾਤ, ਫਲੀ ਵੀ ਤਾਂ ਫੁੱਲ ਆ ਬਾਈ।
ਹੂੰ, ਤੇ ਬਾਕੀ ਸਿੱਧੀ ਲੰਮੀ ਜਿੰਨੀ ਵੀ ਆਪਾਂ ਕਹਿ ਦਈਏ, ਬੇਲ ਦੇਖ ਬੱਚੀ ਦੀ ਕਿੰਨੀ ਆ, ਨਜਾਇਜ਼ ਬੇਲ ਆ ਦੇਖ।
ਬਾਕੀ ਹੂੰ ਹੂੰ ਸਹੀ ਗੱਲ ਆ ਬਾਈ। ਹੂੰ ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਖਿੱਚ ਕੇ ਰੱਖਾਂਗੇ, ਜਮਾਂ ਜਾਇਜ਼ ਮੁੱਲ ਹੋਣਗੇ।
ਨਾ ਨਾ ਡਾਕਟਰ ਜਾਇਜ਼ ਕਰਾਂਗੇ। ਹਾਂ ਜਾਇਜ਼, ਅੱਗੇ ਵੀ ਜਾਇਜ਼ ਹੁੰਦਾ ਮੁੱਲ ਆਪਣਾ, ਜਾਇਜ਼ ਹੀ ਹੋ ਰੱਖਣਾ, ਠੀਕ ਆ ਨਾ।
ਕਿਆ ਬਾਤ। ਹੂੰ ਸਹੀ ਹੈ।
ਜਿਹੜਾ ਬੱਚੀ ਦਿਖਾ ਦੇ ਟਿਕਾ ਕੇ, ਭੋਰਾ ਭੋਰਾ ਕੰਨ ਆ ਬੱਚੀ ਦਾ।
ਕਿਆ ਬਾਤ। ਹਾਂ, ਬਾਕੀ ਕਲਰ ਵੀ ਅਸਲ ਜਰਸੀ ਵਾਲਾ ਕਿ ਨਹੀਂ?
ਜਰਸੀ ਇਹ ਪੰਜਾਬ ਵਾਲੀ ਦਾ ਕਲਰ ਦੀ ਇਹੀ ਨਿਸ਼ਾਨੀ ਹੈ ਡਾਕਟਰ, ਇਹ ਰੰਗ ਆ ਪੰਜਾਬ ਵਾਲੀ ਜਰਸੀ ਦਾ।
ਹੂੰ ਹੂੰ ਸਹੀ ਗੱਲ ਆ ਬਾਈ।
ਹਾਂ, ਕੋਈ ਹੋਰ ਮੂਹਰੇ ਕਰਦੇ ਖਾਖੀ ਕੋਈ ਕਹੇ ਜੀ ਲੈਣਾ ਦੇਣਾ ਜਾਂ ਉਹ ਹੋਰ ਚੀਜ਼ ਆ, ਇਹੀ ਆਹ ਹੈਗਾ ਰੰਗ ਆਪਣਾ।
ਹੂੰ ਸਹੀ ਹੈ, ਸਹੀ ਗੱਲ ਆ।
ਹਾਂ, ਜਰਸੀ ਦਾ ਪੰਜਾਬ ਵਾਲੀ ਦਾ ਬੱਚਾ ਨਜਾਇਜ਼ ਚੰਗਾ ਡਾਕਟਰ।
ਹੂੰ ਸਹੀ ਗੱਲ।
ਤੋਰਾ ਦੇ ਬੱਚੇ ਦਾ ਯਾਰ।
ਬੱਚਾ ਸਹੀ ਗੱਲ ਆ, ਤੋਰਾ ਇੱਕ ਨੰਬਰ ਆ।
ਹੂੰ,
ਅੱਗੇ ਲਾਸਟ ਤੇ ਰਹਿ ਗਈ ਬਾਈ ਇੱਕ,
ਹਾਂ, ਉਹ ਰਹਿ ਗਿਆ ਬੱਚਾ ਡਾਕਟਰ ਆਪਣਾ ਨੌ ਮਹੀਨਿਆਂ ਦਾ, ਨੌ ਕੁ ਮਹੀਨਿਆਂ ਦਾ ਬੱਚਾ ਹੀ ਆ।
ਇਹਦੀ ਕਿੰਨੀ ਕੁ ਉਮਰ ਆ ਬਾਈ? ਨੌ ਮਹੀਨਿਆਂ ਦੀ ਉਮਰ ਆ ਕਰਮ ਵਾਲੀ ਦੀ।
ਹਾਂ, ਇਹਦਾ ਕਰਮ ਵਾਲਾ ਆਈ ਅੱਜ ਆ, ਇਹ ਤਾਂ ਅੱਜ ਹੀ ਹੈ, ਤੜਕੀ ਹੈ, ਕੱਖਾਂ ਨੂੰ ਚੁੰਬੜਿਆ ਪਿਆ।
ਤੇ ਥਣ ਝੋਲੀ। ਅੱਛਾ, ਅੱਜ ਹੀ ਆਇਆ ਬੱਚਾ ਇਹ। ਠੀਕ ਆ। ਹੂੰ
ਹਾਂ, ਇਹ ਤਾਂ ਅੱਜ ਹੀ ਹੈ ਬੱਚਾ। ਫੇਸ ਦਿਖਾ ਮੱਥੇ ਤੇ ਚੰਦ ਦਿਖਾ ਦੇ, ਚੰਦ ਦਿਖਾਈ ਮੱਥੇ ਤੇ।
ਫੇਸ ਦੀ ਬਿਊਟੀ, ਹਾਂ ਚੰਦ ਹੈ ਮੱਥੇ ਤੇ।
ਹਾਂ, ਮੱਥੇ ਤੇ ਚੰਦ ਦੇਖੀ ਦੇਖ, ਏਦਾਂ ਨਾ ਚੰਦ ਚੜਿਆ।
ਹੂੰ ਲੈ ਬਾਈ,
ਇਹ ਕੰਨ ਦਿਖਾ ਦੇ ਡਾਕਟਰ ਬੱਚੇ ਦੇ, ਪੂਰਾ ਪੂਰਾ ਕੰਨ।
ਕਿਆ ਬਾਤ ਆ। ਕੰਨ ਚੈੱਕ ਕਰ ਲਓ ਬਈ, ਬਰੀਡ ਚੈੱਕ ਕਰ ਲਓ। ਹੂੰ ਕਿਆ ਬਾਤ ਆ।
ਹੂੰ, ਦੇਖ ਬਰੀਡ ਦਾ ਕੋਈ ਅੰਤ ਹੀ ਨਹੀਂ, ਇੰਨਾ ਕੁ ਚੰਗਾ ਬੱਚਾ ਜਿੰਨਾ ਵੀ ਕਹਿ ਦਈਏ।
ਹੂੰ ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ।
ਮੈਂ ਡਾਕਟਰ ਬੇਲ ਹੀ ਵਾਲੀ ਆ ਬੱਚੇ ਦੀ।
ਝੋਲੀ ਕਿਵੇਂ ਆ?
ਚਾਰ ਥਣ ਡਾਕਟਰ, ਹਾਂ ਚੈੱਕ ਕਰਾ ਦੇ।
ਲੈ ਨੇੜ ਤੋਂ ਚੈੱਕ ਕਰ ਲਓ। ਹੂੰ ਲੈ ਬਈ, ਹਾਂ ਚਾਰ ਥਣ ਓਕੇ ਆ ਬਾਈ, ਬਰੀਡ ਫੁੱਲ ਆ ਗਰਮ।
ਲੈ ਚਾਰ ਥਣ। ਹੂੰ, ਬਾਕੀ ਬੇਲ ਦਿਖਾ ਬੱਚੇ ਦੀ ਕਿੰਨੀ ਆ ਡਾਕਟਰ।
ਹੂੰ ਲੰਮਾ ਲੰਮਾ ਦਾ ਫੁੱਲ ਆ, ਬਾਕੀ ਪ੍ਰਿੰਟ ਹੀ ਬੜਾ ਚੰਗਾ ਯਾਰ ਬੱਚੇ ਦਾ।
ਲੰਮਾ ਬਹੁਤ ਜ਼ਿਆਦੇ ਆ। ਹਾਂ, ਪ੍ਰਿੰਟ ਬੜਾ ਚੰਗਾ ਡਾਕਟਰ, ਬਰੀਡ ਇੱਕ ਨੰਬਰ।
ਹੂੰ, ਸਹੀ ਗੱਲ ਆ ਬਾਈ।
ਹੂੰ,
ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ। ਲੈ ਖੜਨੀ ਖੁੜਨੀ ਚੈੱਕ ਕਰਿਓ ਬੱਚੇ ਦੀ, ਕਿਆ ਬਾਤ ਆ।
ਦਿਖਾ ਦੇ ਇੱਥੇ ਟਿਕਾ ਕੇ ਲੈ, ਇੱਕ ਨੰਬਰ ਆ ਡਾਕਟਰ, ਕੋਈ ਲਿੱਸਾ ਨਹੀਂ ਲਾਮਾ ਨਹੀਂ।
ਹੂੰ,
ਹਾਂ, ਪੂਰਾ ਚੰਗਾ ਬੱਚਾ।
ਸਹੀ ਗੱਲ ਆ।
ਹਾਂ, ਦੇਖ ਬਰੀਡ ਦਿਖਾ,
ਹੂੰ, ਮੁੱਲ ਜਮਾ ਜਾਇਜ਼ ਹੋਣਗੇ, ਬਾਹਲੇ ਮੁੱਲ ਨਹੀਂ ਕਰਨੇ, ਖਿੱਚ ਕੇ ਮੁੱਲ ਹੋਣਗੇ।
ਜਮਾ ਜਾਇਜ਼ ਰੱਖਾਂਗੇ ਡਾਕਟਰ। ਅੱਗੇ ਵੀ ਡਾਕਟਰ ਆਪਾਂ ਖਿੱਚ ਕੇ ਕਰਦੇ ਆ, ਹਾਂ, ਤਾਂ ਹੀ ਮਾਲ ਸੇਲ ਹੁੰਦਾ।
ਅੱਗੇ ਵੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ।
ਤੇ ਬੱਚਿਆਂ 'ਚ ਆਪਣਾ ਕੋਈ ਕਲਾ ਹੁੰਦੀ ਆ, ਬੱਚਾ ਲੰਮਾ ਦਿਖਾ ਕਿੰਨਾ, ਐ ਨਹੀਂ ਗੰਢ ਜੀ ਹੋਊ।
ਸਹੀ ਆ। ਹੂੰ, ਸਹੀ ਗੱਲ ਆ ਬਾਈ।
ਹਾਂ, ਪੂਰੇ ਇੱਕ ਨੰਬਰ ਬੱਚੇ, ਭੋਰਾ ਝਾਲਰ ਨਹੀਂ ਬੱਚੇ ਦੇ ਥੱਲੇ ਦੇ ਡਾਕਟਰ, ਭੋਰਾ ਭੋਰਾ ਕੰਨ, ਭੋਰਾ ਕੁ ਮੂੰਹ ਆ।
ਹੂੰ, ਸਹੀ ਆ। ਹਾਂ, ਸਹੀ ਆ।
ਹਾਂ, ਇੱਕ ਨੰਬਰ ਬਰੀਡ।
ਹੂੰ, ਇੱਕ ਨੰਬਰ ਬਰੀਡ।
ਹਾਂ,
ਤੇ ਬਈ ਫਿਰ ਸਾਰੀਆਂ ਦਾ ਇਕੱਠੀਆਂ ਦਾ ਮੁੱਲ ਕਰਨਾ ਕਿ
ਮੁੱਲ ਡਾਕਟਰ ਅੱਜ ਆਪਾਂ ਸਾਰਿਆਂ ਦਾ ਫੋਨ ਤੇ ਹੀ ਕਰ ਦਿਆਂਗੇ।
ਫੋਨ ਤੇ ਕਰ ਲਓਗੇ?
ਹਾਂ, ਫੋਨ ਤੇ ਹੀ ਕਰ ਦਿਆਂਗੇ ਨਾ, ਜਾਇਜ਼ ਕਰਾਂ ਖਿੱਚ ਕੇ।
ਠੀਕ ਆ, ਜਾਇਜ਼ ਹੀ ਹੋਣਾ ਬਈ। ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਬੱਚਿਆਂ ਦੇ ਹਿਸਾਬ ਨਾਲ, ਬਰੀਡ ਦੇ ਹਿਸਾਬ ਨਾਲ ਮੁੱਲ ਜਮਾ ਜਾਇਜ਼ ਹੋਣਗੇ, ਬਾਹਲੇ ਮੁੱਲ ਨਹੀਂ ਹੋਣੇ।
ਹਾਂ, ਅੱਗੇ ਵੀ ਆਪਣਾ ਮੁੱਲ ਜਾਇਜ਼ ਹੁੰਦਾ, ਬਰੀਡ ਦੇ ਹਿਸਾਬ ਨਾਲ ਮੁੱਲ ਹੁੰਦਾ ਆਪਣਾ। ਹਾਂ, ਨਾ ਨਾ ਅੱਗੇ ਵੀ ਆਪਾਂ ਬਰੀਡ ਦੇ ਹਿਸਾਬ ਨਾਲ ਕਰਦੇ ਆ ਤੇ ਬਰੀਡ ਦੇ ਹਿਸਾਬ ਨਾਲ ਆਪਾਂ ਮੁੱਲ ਕਰਨਾ ਹੁਣ ਵੀ।
ਤੇ ਹੂੰ, ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।